ਪੰਜਾਬ 'ਚ ਜੋ ਹਾਲਾਤ ਬਣ ਗਈ ਕੇਜਰੀਵਾਲ ਨੇ ਬਣਾਈ ਹੈ, ਤੁਸੀਂ ਦੇਖ ਲਓ, ਵਪਾਰੀ, ਇੰਡਸਟਰੀ, ਆਮ ਲੋਕ ਘਰੋਂ ਬਾਹਰੋਂ ਨਿਕਲਣ ਤੇ ਡਰਨ ਲੱਗ ਗਏ। ਤੁਹਾਡੇ ਮੋਗੇ ਵਿੱਚ ਡਾਕਟਰ ਕੰਬੋਜ ਜਿਨ੍ਹਾਂ ਤੇ ਗੋਲੀ ਚਲਾਈ, ਹੁਣੀ ਅਬੋਹਰ ਉੱਥੇ ਵੀ ਗੋਲੀ ਚੱਲੀ। ਕੱਲ ਮੈਂ ਉੱਥੇ ਵੀ ਜਾ ਰਿਹਾ, ਅੱਜ ਮੈਂ ਪਤਾ ਕਰਨ ਇੱਥੇ ਵੀ ਜਾ ਰਿਹਾ। ਜਿੱਥੇ ਵੀ ਜਾਈਏ, ਜਿਹੜੇ ਸ਼ਹਿਰ ਵੀ ਜਾਈਏ, ਹਰ ਵਪਾਰੀ, ਹਰ ਕੋਈ ਬੰਦਾ ਆਹੀ ਕਹਿ ਰਿਹਾ ਕਿ ਸਾਨੂੰ ਡਰ ਲੱਗ ਰਿਹਾ, ਸਾਨੂੰ ਫਿਰੌਤੀ ਦਾ ਟੈਲੀਫੋਨ ਆਇਆ ਹੈ, ਐਕਸਟੋਰਸ਼ਨ ਲਈ ਜਾਂਦੇ। ਪੁਲਿਸ ਨਾਂ ਦੀ ਚੀਜ਼ ਹੀ ਨਹੀਂ, ਕਿਉਂਕਿ ਕੇਜਰੀਵਾਲ ਇੱਕੋ ਹੀ ਕੰਮ ਰੱਖ ਲਿਆ ਉਹਨੇ, ਪੈਸਾ ਇਕੱਠਾ ਕਰਨ ਦੇ, ਉਹਨੂੰ ਕੋਈ ਫਿਕਰ ਨਹੀਂ ਪੰਜਾਬ 'ਚ ਲੋਕੀ ਜਿਉਂਦੇ ਕਿ ਮਰਦੇ ਆ। ਇਸ ਕਰਕੇ ਮੈਂ ਇੱਕੋ ਹੀ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਦੀ ਜਨਤਾ ਨੂੰ, ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆਹ ਦਿੱਲੀ ਵਾਲੀਆਂ ਪਾਰਟੀਆਂ ਤੋਂ ਖਹਿੜਾ ਛੁਡਾਈਏ। ਆਪਣੀ ਖੇਤਰੀ ਪਾਰਟੀ, ਜਿਹਦਾ ਪੁਰਾਣਾ ਰਿਕਾਰਡ ਵੀ ਦੇਖ ਲਓ, ਆਹ ਉਹ ਪਾਰਟੀ ਹੈ ਜਿਹਨੇ ਪੰਜਾਬ ਦੇ ਹਰ ਹੱਕ ਵਾਸਤੇ ਲੜਾਈ ਲੜੀ, ਪੰਜਾਬ ਦੇ ਹਰ ਮਸਲੇ ਵਾਸਤੇ ਲੜਾਈ ਲੜੀ। ਤੇ ਪੰਜਾਬ ਵਿੱਚ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਹੈ, ਅਮਨ ਸ਼ਾਂਤੀ, ਭਾਈਚਾਰਕ ਸਾਂਝ ਨਾਲ ਸਾਰੇ ਲੋਕਾਂ ਨੂੰ ਜੋੜ ਕੇ ਰੱਖਦੇ ਸੀ, ਜਿਹੜੇ ਅੱਜ ਆਹ ਤੋੜਨ ਤੇ ਲੱਗੇ ਹੈ। ਸੋ ਮੈਂ ਆਹੀ ਬੇਨਤੀ ਕਰਦਾ ਹਾਂ ਕਿ ਸਾਰੇ ਵਰਕਰਾਂ ਨੂੰ, ਸਾਰੇ ਆਪਣਾ ਜਿਹੜੇ ਸਾਡੇ ਹੈਗੇ ਆਪਣੇ ਆਮ ਜਨਤਾ, ਕਿ ਆਪਾਂ ਇਸ 1.5 ਸਾਲ ਆਪਾਂ ਇਕਜੁੱਟ ਹੋ ਕੇ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਈਏ।
ਸਰ, ਬੇਅਦਬੀ ਕਾਨੂੰਨ ਨੂੰ ਲੈ ਕੇ ਕੀ ਕਹੋਗੇ ਸਰ?
ਕੀ?
ਬੇਅਦਬੀ ਕਾਨੂੰਨ ਨੂੰ ਲੈ ਕੇ।
ਦੇਖੋ, ਸਭ ਤੋਂ ਪਹਿਲੇ ਬੇਅਦਬੀ ਦੇ ਕਾਨੂੰਨ ਅਸੀਂ ਬਣਾਇਆ ਸੀ, ਅਸੀਂ ਫਾਂਸੀ ਦੀ ਸਜ਼ਾ ਦਿੱਤੀ ਸੀ। ਸੋ ਆਹ ਡਰਾਮਾ ਕਰੀ ਜਾਂਦੇ ਆ, ਉਹੀ ਚੀਜ਼ ਨੂੰ ਵਾਪਸ ਲਿਆਉਂਦੇ ਆ। ਸਭ ਤੋਂ ਪਹਿਲੇ ਬੇਅਦਬੀ ਕਾਨੂੰਨ ਬਣਾਉਣ ਦੀ ਲੋੜ ਨਹੀਂ, ਬੇਅਦਬੀ ਵਾਲੇ ਦੋਸ਼ੀਆਂ ਨੂੰ ਫੜੋ। ਦੋਸ਼ੀਆਂ ਨੂੰ ਫੜਦੇ ਨਹੀਂ, ਕੱਲੇ ਡਰਾਮੇ ਕਰਨ, ਅਸੀਂ ਆਹ ਕਾਨੂੰਨ ਬਣਾਤਾ, ਅਸੀਂ ਆਹ ਕਾਨੂੰਨ ਬਣਾਤਾ। ਆਹ ਲੋਕਾਂ ਦੀ ਅੱਖਾਂ 'ਚ ਜਿਵੇਂ ਨਾ ਅੱਖਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਲੋਕੀ ਹੁਣ ਜਾਣ ਗਏ ਆ, ਇਹਨਾਂ ਦਾ ਡਰਾਮਾ ਹੁਣ ਚੱਲੂਗਾ ਨਹੀਂ।
ਕਪਿਲ ਸ਼ਰਮਾ ਦੇ ਕੈਫੇ ਤੇ ਫਾਇਰਿੰਗ ਹੋਈ ਹੈ ਜੀ, ਲਾਡੀ ਨੇ ਜ਼ਿੰਮੇਵਾਰੀ ਲਿੱਤੀ ਹੈ ਜੀ।
ਕਿਹਦੇ ਤੇ?
ਲਾਡੀ ਨੇ ਜ਼ਿੰਮੇਵਾਰੀ ਲਿੱਤੀ ਹੈ, ਕਪਿਲ ਸ਼ਰਮਾ ਦੇ ਕੈਫੇ ਤੇ ਫਾਇਰਿੰਗ ਹੋਈ ਹੈ।
ਦੇਖੋ, ਆਹ ਸਾਰਾ ਕੁਛ ਹੀ ਲਾਅ ਐਂਡ ਆਰਡਰ ਇੱਥੋਂ ਜਦੋਂ ਜਿਹੜੇ ਜਿੱਥੋਂ ਰਹਿਣ ਵਾਲੇ ਆ ਉੱਥੇ ਹੀ ਕੋਈ ਕੰਟਰੋਲ ਨਾ ਹੋਏ, ਫਿਰ ਤਾਂ ਖੁੱਲੀ ਛੁੱਟੀ ਹੋ ਗਈ। Thank you.